ਬੁਝਾਰਤਾਂ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹਾਜ਼ਰ ਹਾਂ ਇੱਕ ਵਾਰੀ ਫਿਰ ਨਵੀਆਂ ਬੁਝਾਰਤਾਂ ਲੈ ਕੇ। ਪਿਛਲੀ ਵੀਡੀਓ ਵਿੱਚ ਜੋ ਬੁਝਾਰਤ ਪੁੱਛੀ ਸੀ, ਸਰੀਰ ਦੀ ਕਿਹੜੀ ਚੀਜ਼ ਹਮੇਸ਼ਾ ਗਿੱਲੀ ਰਹਿੰਦੀ ਹੈ? ਦੋਸਤੋ, ਇਸ ਦਾ ਸਹੀ ਜਵਾਬ ਸੀ ਜੀਭ, ਜੋ ਹਮੇਸ਼ਾ ਗਿੱਲੀ ਰਹਿੰਦੀ ਹੈ। ਚਲੋ ਵੱਧਦੇ ਹਾਂ ਅੱਜ ਦੀਆਂ ਬੁਝਾਰਤਾਂ ਵੱਲ। ਪਹਿਲੀ ਬੁਝਾਰਤ, ਜਲ ਵਿੱਚੋਂ ਨਿਕਲੀ ਜਲ ਜਲੀ ਜਲ ਦੇਖ ਮਰ ਜਾ, ਲਿਆਓ ਅੱਗ ਵਿੱਚ ਇਹਨੂੰ ਫੂਕੀਏ ਇਹਦੀ ਉਮਰ ਵੱਡੀ ਹੋ ਜਾ। ਇੱਕ ਵਾਰੀ ਫਿਰ ਸੁਣੋ, ਜਲ ਵਿੱਚੋਂ ਨਿਕਲੀ ਜਲ ਜਲੀ ਜਲ ਦੇਖ ਮਰ ਜਾ, ਲਿਆਓ ਅੱਗ ਵਿੱਚ ਇਹਨੂੰ ਫੂਕੀਏ ਇਹਦੀ ਉਮਰ ਵੱਡੀ ਹੋ ਜਾ। ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਇੱਟ। ਅਗਲੀ ਬੁਝਾਰਤ, ਤੂੰ ਚੱਲ ਮੈਂ ਆਇਆ। ਇੱਕ ਵਾਰੀ ਫਿਰ ਸੁਣੋ ਦੋਸਤੋ, ਤੂੰ ਚੱਲ ਮੈਂ ਆਇਆ। ਬਹੁਤ ਹੀ ਆਸਾਨ ਬੁਝਾਰਤ ਹੈ, ਜ਼ਿਆਦਾਤਰ ਦੋਸਤਾਂ ਨੂੰ ਪਤਾ ਹੀ ਹੋਣਾ ਹੈ। ਦੱਸੋ ਦੱਸੋ ਦੋਸਤੋ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਦਰਵਾਜ਼ਾ। ਅਗਲੀ ਬੁਝਾਰਤ, ਕਾਲਾ ਸੀ ਕਲੀਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਆਂਡੋ ਪਾਣੀ ਪੀਂਦਾ ਸੀ, ਬੂਟੀ ਛਾਵੇਂ ਬਹਿੰਦਾ ਸੀ। ਇੱਕ ਵਾਰੀ ਫਿਰ ਸੁਣੋ ਦੋਸਤੋ, ਕਾਲਾ ਸੀ ਕਲੀਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਆਡੋ ਪਾਣੀ ਪੀਂਦਾ ਸੀ, ਬੂਟੀ ਛਾਵੇਂ ਬਹਿੰਦਾ ਸੀ। ਦੱਸੋ ਦੱਸੋ ਦੋਸਤੋ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਬੈਂਗਣ, ਜੋ ਜ਼ਿਆਦਾਤਰ ਲੋਕ ਖਾਣਾ ਨਹੀਂ ਪਸੰਦ ਕਰਦੇ ਹਨ। ਅਗਲੀ ਬੁਝਾਰਤ, ਚਾਰ ਪੱਪੇ ਦੋ ਬੱਬੇ ਦੋ ਸੱਸੇ ਵਾਵਾ ਆਇਆ, ਸਾਰਿਆਂ ਨੂੰ ਕੈਦ ਕਰਾਇਆ। ਇੱਕ ਵਾਰੀ ਫਿਰ ਸੁਣੋ ਦੋਸਤੋ, ਚਾਰ ਪੱਪੇ ਦੋ ਬੱਬੇ ਦੋ ਸੱਸੇ ਵਾਵਾ ਆਇਆ, ਸਾਰਿਆਂ ਨੂੰ ਕੈਦ ਕਰਾਇਆ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਮੰਜਾ, ਜਿਸ ਵਿੱਚ ਵਾਣ ਜਦੋਂ ਆ ਜਾਂਦਾ ਵਾਵੇ ਤੋਂ ਵਾਣ, ਤਾਂ ਉਹ ਸਾਰਿਆਂ ਨੂੰ ਹੀ ਕੈਦ ਕਰ ਲੈਂਦਾ ਹੈ, ਪਾਵੇ ਬਾਹਵਾਂ ਸਭ ਕੁਛ ਨੂੰ। ਅਗਲੀ ਬੁਝਾਰਤ, ਨਿੱਕੇ ਨਿੱਕੇ ਮੇਮਣੇ ਸੰਦੂਕ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ ਕੀ ਜਨੌਰ ਜਾਂਦੇ ਨੇ। ਇੱਕ ਵਾਰੀ ਫਿਰ ਸੁਣੋ ਦੋਸਤੋ, ਨਿੱਕੇ ਨਿੱਕੇ ਮੇਮਣੇ ਸੰਦੂਕ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ ਕੀ ਜਨੌਰ ਜਾਂਦੇ ਨੇ। ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਰੇਲ ਗੱਡੀ ਦੇ ਡੱਬੇ।
ਅਗਲੀ ਬੁਝਾਰਤ, ਆਰ ਢਾਂਗਾਂ ਪਾਰ ਢਾਂਗਾਂ ਵਿੱਚ ਟੱਲਮ ਟੱਲੀਆਂ, ਆਉਣ ਕੁੰਜਾਂ ਦੇਣ ਬੱਚੇ ਨਦੀ ਨਹਾਵਣ ਚੱਲੀਆਂ। ਇੱਕ ਵਾਰੀ ਫਿਰ ਸੁਣੋ ਦੋਸਤੋ, ਆਰ ਢਾਂਗਾਂ ਪਾਰ ਢਾਂਗਾਂ ਵਿੱਚ ਟੱਲਮ ਟੱਲੀਆਂ, ਆਉਣ ਕੁੰਜਾਂ ਦੇਣ ਬੱਚੇ ਨਦੀ ਨਹਾਵਣ ਚੱਲੀਆਂ। ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਖੂਹ ਦੀਆਂ ਟਿੰਡਾਂ, ਜੋ ਕਿ ਪੁਰਾਣੇ ਸਮਿਆਂ ਵਿੱਚ ਦੇਖਣ ਨੂੰ ਮਿਲਦੀਆਂ ਸਨ। ਅਗਲੀ ਬੁਝਾਰਤ, ਬੀਜੇ ਰੋੜ ਜੰਮੇ ਝਾੜ, ਲੱਗੇ ਨਿੰਬੂ ਖਿੜੇ ਅਨਾਰ। ਇੱਕ ਵਾਰੀ ਫਿਰ ਸੁਣੋ ਦੋਸਤੋ, ਬੀਜੇ ਰੋੜ ਜੰਮੇ ਝਾੜ, ਲੱਗੇ ਨਿੰਬੂ ਖਿੜੇ ਅਨਾਰ। ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਕਪਾਹ। ਅਗਲੀ ਬੁਝਾਰਤ, ਮਾਂ ਜੰਮੀ ਨਹੀਂ ਪੁੱਤ ਬਨੇਰਿਓ ਬਨੇਰੀ। ਇੱਕ ਵਾਰੀ ਫਿਰ ਸੁਣੋ ਦੋਸਤੋ, ਮਾਂ ਜੰਮੀ ਨਹੀਂ ਪੁੱਤ ਬਨੇਰਿਓ ਬਨੇਰੀ। ਬਹੁਤ ਹੀ ਆਸਾਨ ਬੁਝਾਰਤ ਹੈ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਅੱਗ ਅਤੇ ਧੂੰਆਂ। ਪਰ ਦੋਸਤੋ, ਅੱਜ ਕੱਲ੍ਹ ਤਾਂ ਲੋਕਾਂ ਦੇ ਘਰਾਂ ਵਿੱਚੋਂ ਚੁੱਲ੍ਹੇ ਨਿਕਲ ਹੀ ਗਏ ਹਨ। ਅਗਲੀ ਬੁਝਾਰਤ, ਚੂਨੇਦਾਰ ਕੋਠੜੀ ਉਹਦਾ ਦਰਵਾਜ਼ਾ ਹੈ ਨਹੀਂ। ਇੱਕ ਵਾਰੀ ਫਿਰ ਸੁਣੋ ਦੋਸਤੋ, ਚੂਨੇਦਾਰ ਕੋਠੜੀ ਉਹਦਾ ਦਰਵਾਜ਼ਾ ਹੈ ਨਹੀਂ। ਬਹੁਤ ਹੀ ਆਸਾਨ ਬੁਝਾਰਤ ਹੈ। ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਆਂਡਾ। ਅਗਲੀ ਬੁਝਾਰਤ, ਲੱਕ ਬੰਨ੍ਹ ਕੇ ਸਿਪਾਹੀ ਵਿਹੜੇ ਫਿਰ ਗਿਆ। ਇੱਕ ਵਾਰੀ ਫਿਰ ਸੁਣੋ ਦੋਸਤੋ, ਲੱਕ ਬੰਨ੍ਹ ਕੇ ਸਿਪਾਹੀ ਵਿਹੜੇ ਫਿਰ ਗਿਆ। ਬਹੁਤ ਹੀ ਆਸਾਨ ਬੁਝਾਰਤ ਹੈ। ਰੋਜ਼ ਤਾਂ ਫਿਰਦਾ ਹੈ ਲੱਕ ਬੰਨ੍ਹ ਕੇ ਸਿਪਾਹੀ ਸਾਰਿਆਂ ਦੇ ਘਰ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਝਾੜੂ। ਅਗਲੀ ਬੁਝਾਰਤ, ਅੱਧ ਅਸਮਾਨੋਂ ਬੱਕਰਾ ਡਿੱਗਾ, ਮੂੰਹ ਵਿੱਚੋਂ ਚੋਈ ਲਾਰ, ਉਹਦਾ ਢਿੱਡ ਪਾੜ ਕੇ ਦੇਖੋ, ਉਹਦੀ ਛਾਤੀ ਉੱਤੇ ਵਾਲ। ਇੱਕ ਵਾਰੀ ਫਿਰ ਸੁਣੋ, ਅੱਧ ਅਸਮਾਨੋਂ ਬੱਕਰਾ ਡਿੱਗਾ, ਮੂੰਹ ਵਿੱਚੋਂ ਚੋਈ ਲਾਰ, ਉਹਦਾ ਢਿੱਡ ਪਾੜ ਕੇ ਦੇਖੋ, ਉਹਦੀ ਛਾਤੀ ਉੱਤੇ ਵਾਲ। ਦੋਸਤੋ, ਇਸ ਬੁਝਾਰਤ ਦਾ ਤੁਸੀਂ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਇਸ ਤਰ੍ਹਾਂ ਦੀਆਂ ਹੋਰ ਬੁਝਾਰਤਾਂ ਦੇਖਣ ਲਈ ਸਾਡੇ ਚੈਨਲ Soldier Hub Stories ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਜੇਕਰ ਵੀਡੀਓ ਵਿੱਚ ਕੋਈ ਸੁਧਾਰ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਧੰਨਵਾਦ।